ਸੰਦੇ ਬਾਬਾ ਦੀਪ ਸਿੰਘ ਜੀ ਦੀਆਂ ਰਹਿਮਤਾ ਜੇ ਕੋਈ ਸ਼ਬਦਾ ਜੇ ਬਿਆਨ ਕਰਨਾ ਚਾਵੇ ਤਾਂ ਜਨਮ ਘਟ ਪੈ ਜਾਣਗੇ ਪਰ ਰਹਿਮ ਤਾਂ ਨਹੀਂ ਮੁਕਣ ਗਿਆ ਕਿਉਂਕਿ ਮੇਰੇ ਬਾਬਾ ਹੀ ਬਹੁਤਿਆਲੂ ਹੈ ਤੁਸੀਂ ਸੋਚ ਕੇ ਦੇਖੋ ਤੁਸੀਂ ਮੰਗ ਕੇ ਤਾਂ ਦੇਖੋ ਤੁਹਾਡੇ ਸਾਰੇ ਸੁਪਨੇ ਪੂਰੇ ਕਰ ਦਣਗੇ ਬਾਬਾ ਦੀਪ ਸਿੰਘ ਦਾ ਲੱਖਾਂ ਦੀਆਂ ਝੋਲੀਆਂ ਵਰਦੇ ਰੋਜ਼ ਸ਼ੀਦਾ ਸਾਹਿਬ ਆ ਕੇ ਦੇਖੋ ਕਦੀ ਕਿੰਨੀਆਂ ਭਿੱਜੀਆਂ ਹੀ ਅੱਖਾਂ ਦੇ ਨਾਲ ਦੁਨੀਆ ਅਰਦਾਸਾਂ ਕਰਦੀ ਹੈ ਤੇ ਜਦੋਂ ਬਾਬਾ ਦੀ ਕਿਰਪਾ ਆਉਂਦੀ ਤੇ ਉਸੇ ਦਰਬਾਰ ਤੋਂ ਖੁਸ਼ੀਆਂ ਦੇ ਸਾਗਰ ਬੰਦੇ ਜਦੋਂ ਕੋਈ ਦਰਬਾਰ 'ਚੋਂ ਮੱਥਾ ਢੇਕ ਕੇ ਘਰ ਨੂੰ ਵਾਪਸ ਆਂਦਾ ਤੇ ਉਹਦੇ ਚਿਹਰੇ ਤੇ ਇੱਕ ਮੁਸਕਾਨ ਦੇਖਿਆ ਕਰੋ ਕਿਉਂਕਿ ਉਹਨੂੰ ਪਤਾ ਕਿ ਬਾਬਾ ਦੀਪ ਸਿੰਘ ਜੀ ਮੇਰੇ ਨਾਲ ਹੀ ਆ ਰਹੇ ਐ ਮੈਂ ਕੰਨਾ ਬੰਦਾ ਕੁਝ ਹੋਰ ਮੰਗੇ ਹੀ ਨਾ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਹੋਏ ਅਰਦਾਸ ਕਰਦੇ ਨਾ ਕਿ ਬਾਬਾ ਜੀ ਤੁਸੀਂ ਮੇਰੇ ਨਾਲ ਹੀ ਰਹੋ ਹਰ ਪਲ ਸਮਾਂ ਭਾਵੇਂ ਜਿੱਦਾਂ ਦਾ ਮਰਜ਼ੀ ਆ ਜਾਏ ਤੇ ਉਸ ਬੰਦੇ ਦਾ ਪੂਰਾ ਜੀਵਨ ਸਫਲ ਹੋ ਜਾਂਦਾ ਜਿੰਨੂੰ ਬਾਬਾ ਦੀਪ ਸਿੰਘ ਦਾ ਸਾਥ ਮਿਲ ਗਿਆ ਉਹਦੇ ਜਿਹਦਾ ਵੱਡੇ ਵੱਡੇ ਤੂਫਾਨ ਵਿੱਚ ਝੁਗ ਜਾਣੇ ਆ। ਬਾਬਾ ਹੀ ਤਾਂ ਹਜ਼ਾਰਾਂ ਦੁੱਖਾਂ ਚੋਂ ਵੀ ਆਪਣੇ ਭਗਤ ਨੂੰ ਸਾਂਭ ਲੈਂਦੇ ਆ। ਸਾਰੇ ਕਸ਼ਟ ਦੂਰ ਹੋ ਜਾਣੇ ਤੁਹਾਡੇ ਟੈਨਸ਼ਨ ਨਾ ਲਿਆ ਕਰੋ। ਬਾਬਾ ਹੀ ਤੁਹਾਡੇ ਨਾਲ ਹੈ ਦੇਖਣਾ ਤੁਹਾਡੀ ਜ਼ਿੰਦਗੀ 'ਚ ਕਿੰਨਾ ਕੁਝ ਵਧੀਆ ਹੋਣਾ। ਜਿੰਨੀਆਂ ਮਰਜ਼ੀ ਦੁਨੀਆ ਨੇ ਗੱਲਾਂ ਕੀਤੀਆਂ ਹੁਣ ਗੱਲ ਮੇਰੀ ਯਾਦ ਰੱਖਣਾ। ਤੁਸੀਂ ਨਹੀਂ ਜਵਾਬ ਦੇਣੇ ਬਾਬਾ ਦੀਸੀ ਨੇ ਜਵਾਬ ਦੇਣੇ ਤੁਹਾਡੇ ਵੱਲੋਂ। ਬਾਬਾ ਹੀ ਆਪਣੇ ਭਗਤ ਦੀ ਰਾਖੀ ਵੀ ਕਰਦੇ ਤੇ ਉਹਦੀ ਇੱਜ਼ਤ ਵੀ ਰੱਖਦੇ ਆ। ਆਪ ਪਾਦੇ ਹੋਏ ਅਰਜ਼ਾਸ ਕਰੀਦੀ ਹਮੇਸ਼ਾ ਮਾਲਕ ਦੇ ਦਰਬਾਰ ਦੇ ਜਾਗੇ ਕਿ ਬਾਬਾ ਜੀ ਤੁਸੀਂ ਮੇਰੀ लाज ਰੱਖਣੀ ਹੈ ਮੈਂ ਤੁਹਾਡੇ ਅੱਗੇ ਆ ਕੇ ਚੁਕਿਆ ਸਾਰੇ ਮੇਰੇ ਕਾਮਾ ਤੁਹਾਡੇ ਕੋਲ ਹੀ ਕਰਵਾਣੇ ਆ ਬਸ ਫਿਰ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਬਾਬਾ ਜੀ ਆਪਣੇ ਭਗਤਾ ਦੇ ਸਾਰੇ ਘਾਰੇ ਸਵਾਰਦੇ ਆ ਤੇ ਬਾਬਾ ਦੀ ਫੀਨ ਦੇ ਦਰਬਾਰ ਤੇ ਕੀ ਜਰਮਨੀ ਦੀ ਦੁਬਈ ਦੀ ਕੈਨੇਡਾ ਅਮਰੀਕਾ ਹਰ ਜਗ੍ਹਾ ਤੋਂ ਸੰਗਤ ਦਾ ਵਿਸ਼ਵਾਸ ਬਣਿਆ ਆ ਉਹਦਾ ਗੰਦੇ ਕੀ ਆਪਾਂ ਉੱਥੇ ਜਾ ਕੇ ਬਾਬਾ ਦੀਪ ਸਿੰਘ ਨੂੰ ਯਾਦ ਕਰ ਲਈਏ ਤਾਂ ਸਾਡੇ ਤੇ ਦਿਲ ਚੋਂ ਡਰ ਖਤਮ ਹੋ ਜਾਂਦੇ ਦਿਨਾਂ ਨੂੰ ਰਾਤੀ ਨਿੰਦਰਾ ਨਹੀਂ ਆਂਦੀਆਂ ਡਰ ਲੱਗਦਾ ਅੱਗੇ ਦਾ ਸੋਚ ਕੇ ਉਹਦਾ ਗੰਦੇ ਕੀ ਆਪਾਂ ਬਾਬਾ ਜੀ ਨੂੰ ਯਾਦ ਹੀ ਕਰੀਦਾ ਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੀਆਂ ਫਿਕਰਾਂ ਕਿੱਥੇ ਖਤਮ ਹੋ ਜਾਂਦੀਆਂ ਬਾਬਾ ਜੀ ਦਾ ਨਾਮ ਲਿਆ ਕਰੋ ਡਰ ਜ਼ਿਆਦਾ ਲੱਗਦਾ ਹੋਵੇ ਨਾ ਮਨ ਦੇ ਵਿੱਚ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਰਦੇ ਰਿਹਾ ਕਰੋ ਮੈਂ ਕਹਿੰਦਾ ਇਸ ਜਹਾਨ 'ਚ ਕੋਈ ਅਸੀ ਸ਼ਕਤੀ ਨਹੀਂ ਕਿ ਤੁਹਾਡਾ ਵਾਲ ਵੀ ਵਿੰਗਾ ਕਰ ਸਕੇ ਜੋ ਬਾਬਾ ਦੀਪ ਸਿੰਘ ਤੇ ਵਿਸ਼ਵਾਸ ਕਰਦੇ ਹੋ ਕੋਈ ਕੁਝ ਵੀ ਗਲਤ ਨਹੀਂ ਹੋਣਾ ਤੁਹਾਨੂੰ ਸਭ ਵਧੀਆ ਹੋਏਗਾ ਸੱਚੇ ਦਿਲੋਂ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ